ਸੋਸ਼ਲ ਮੀਡੀਆ ਦੇ ਵਿੱਚ ਜੇਕਰ ਦੇਖਿਆ ਜਾਵੇ, ਅੱਜ ਦੇ ਇਸ ਦੌਰ ਦੇ ਵਿੱਚ Hindu ਅਤੇ ਸਿੱਖਾਂ ਦੇ ਵਿਚਕਾਰ ਪਾੜ ਪਾਉਣ ਦਾ ਕੰਮ ਜਿਹੜਾ ਆ ਵੱਡੇ ਪੱਧਰ ਤੇ ਕੀਤਾ ਜਾ ਰਿਹਾ।
ਪੰਜ ਸਾਲ ਪਹਿਲਾਂ ਜਦੋਂ ਮੈਂ ਗੁਰੂ ਸਾਹਿਬ ਜੀ ਬਾਰੇ ਪੜ੍ਹਿਆ, ਪੜ੍ਹਦੇ ਤਾਂ ਸੀ, ਸਾਨੂੰ ਬਚਪਨ 'ਚ ਪੜ੍ਹਾਇਆ ਗਿਆ, ਕਾਫੀ ਕੁਝ ਪੜ੍ਹਾਇਆ ਗਿਆ, ਪਰ ਜਦੋਂ ਮੈਂ ਗਹਿਰਾਈ ਦੇ ਨਾਲ ਪੜ੍ਹਿਆ, ਮੈਂ ਉਹ ਚੀਜ਼ ਸਮਝੀ ਕਿ
ਬਹੁਤ ਸਾਰੇ ਲੋਕ ਨੇ ਜੋ ਚਾਹੁੰਦੇ ਨੇ ਕਿ Hindu ਅਤੇ Sikh ਜਿਹੜੇ ਨੇ ਇਕੱਠੇ ਨਾ ਹੋਣ।
ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਪੈਂਦੇ ਖਾਨ ਦੇ ਖਿਲਾਫ ਇੱਕ ਯੁੱਧ ਲੜਿਆ ਸੀ। ਉਹ ਕੀ ਜਾਣਨ ਦੀ ਲੋੜ ਨਹੀਂ ਹੈ ਬੱਚਿਆਂ ਨੂੰ? ਮੈਂ ਪੁੱਛਣਾ ਚਾਹੁੰਦਾ ਉਹਨਾਂ ਦੇ ਮਾਪੇ ਤੋਂ ਕਿ ਅੱਜ ਤੇਰਾਂ ਸਾਲ ਦਾ ਬੱਚਾ ਕੀ ਕਰ ਰਿਹਾ? ਤੇਰਾਂ ਸਾਲ ਦੇ ਉਸ ਗੁਰੂ ਸਾਹਿਬ ਨੇ ਤਲਵਾਰ ਜਦੋਂ ਚਲਾਈ ਸੀ ਨਾ ਮੈਦਾਨ ਦੇ ਵਿੱਚ, ਤਾਂ ਪੈਂਦੇ ਖਾਨ ਭੱਜਿਆ ਸੀ ਪੁੱਠੇ ਪੈਰ। ਇਹ ਪੜ੍ਹਨਾ ਜ਼ਰੂਰੀ ਹੈ।
ਕਸ਼ਮੀਰ ਤੋਂ ਚੱਲ ਕੇ ਕਿਰਪਾ ਰਾਮ ਆਇਆ ਤੇ ਉਹਨੇ ਆ ਕੇ ਮਦਦ ਮੰਗੀ ਕਿ ਬਈ ਸਾਡੇ ਤਿਲਕ ਨੂੰ, ਜੰਜੇਊ ਨੂੰ ਤੋਂ ਤੇ ਸ਼ਿਖਾ ਨੂੰ ਸਾਡੇ ਇਹ ਕਹਿ ਰਹੇ ਆ ਕਿ ਤੁਹਾਨੂੰ ਅਸੀਂ ਇਹ ਨਹੀਂ ਰੱਖਣ ਦੇਣਾ, ਇਹ ਤੁਹਾਡੇ ਅਸੀਂ ਧਰਮ ਨੂੰ ਰਹਿਣ ਨਹੀਂ ਦੇਣਾ।
ਤੇ ਜਿਹੜਾ ਤਿਲਕ ਜੰਜੂ ਟਿੱਕਾ ਬਚਿਆ, ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਆ। ਉਸੇ ਆਧਾਰ ਤੇ ਫਿਰ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੀਟਿੰਗ ਕੀਤੀ ਕੱਲ੍ਹ ਜਾ ਕੇ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਇਸ ਟਾਈਮ ਮੌਜੂਦਾ ਜਥੇਦਾਰ ਉੱਥੇ, ਉਹਨਾਂ ਨੇ ਬੜਾ ਚੜ੍ਹਦੀ ਕਲਾ 'ਚ ਮੰਗ ਪੱਤਰ ਇਹਨਾਂ ਦਿੱਤਾ, ਸਮਰਥਨ ਕੀਤਾ।
ਜਿਹੜਾ ਭਾਰਤ ਮਾਲਾ ਜਿਹੜਾ ਪ੍ਰੋਜੈਕਟ ਇਹਨਾਂ ਦਾ ਬਣ ਰਿਹਾ, ਉਹਨੂੰ ਧਰਮ Hind Di Chadar, ਧਰਮ ਦੀ ਚਾਦਰ ਦੇ ਨਾਂ ਤੋਂ, ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਂ ਤੋਂ ਉਹਨੂੰ ਉਹਨੂੰ ਨਾਮ ਦਿੱਤਾ ਜਾਏ।
ਉਸ ਤੋਂ ਬਾਅਦ ਜਦੋਂ ਉਹਨਾਂ ਨੇ ਗੁਹਾਰ ਲਾਈ ਗੁਰੂ ਸਾਹਿਬ ਦੇ ਕੋਲ ਆ ਕੇ, ਤੇ ਗੁਰੂ ਸਾਹਿਬ ਨੇ ਉਸ ਵਕਤ ਇਹ ਨਹੀਂ ਸੋਚਿਆ ਕਿ ਇਹ ਕੌਣ ਹੈ, ਕੀ ਹੈ, ਮੇਰਾ ਕੀ ਫਾਇਦਾ, ਮੇਰਾ ਕੀ ਨੁਕਸਾਨ। ਗੁਰੂ ਸਾਹਿਬ ਨੇ ਧਰਮ ਦੀ ਰੱਖਿਆ ਦੇ ਲਈ ਉਸ ਟਾਈਮ ਸਿੱਧੇ ਚਾਲੇ ਪਾ ਦਿੱਤੇ।
ਪਰਵਿੰਦਰ ਭੱਟੀ ਜੀ, ਕੇਤਨ ਸ਼ਰਮਾ ਜੀ, ਇਹਨਾਂ ਦੀ ਟੀਮ ਸਾਰੀ ਪਹੁੰਚੀ ਉੱਥੇ। ਬੰਦੀ ਸਿੰਘਾਂ ਦਾ ਮੋਰਚਾ ਜਿਹੜਾ ਚੱਲਦਾ ਮੋਹਾਲੀ, ਉੱਥੇ ਇਹਨਾਂ ਨੇ ਗੁਰਮਤਾ ਕੀਤਾ ਵੀ ਅਸੀਂ ਵੀ ਸਾਰੇ ਵੈਰ ਵਿਰੋਧ ਖਤਮ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਵੀ ਅਸੀਂ ਬੜੀ ਚੜ੍ਹਦੀ ਕਲਾ 'ਚ ਮਨਾਉਣਾ ਚਾਹੁੰਦੇ ਹਾਂ।
ਅਸੀਂ ਆਮ ਲੋਕਾਂ ਨੂੰ, ਆਮ ਸਨਾਤਨੀਆਂ ਨੂੰ, ਆਮ ਹਿੰਦੂਆਂ ਨੂੰ, ਦੇਸ਼ ਦੇ ਵਿੱਚ ਏਕਾ ਚਾਹਣ ਵਾਲੇ ਆਪਦੇ ਭਾਈਚਾਰੇ ਨੂੰ, ਆਪਦੇ ਹਿੰਦੂਆਂ ਨੂੰ ਹੱਥ ਜੋੜ ਕੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸ ਯਾਤਰਾ ਦਾ ਵੱਧ ਤੋਂ ਵੱਧ ਸਵਾਗਤ ਕਰੋ।
ਪਰ ਇਹ ਸਾਡੇ ਮਨ ਦੇ ਵਿੱਚ ਇੱਕ ਇਹੋ ਜਿਹੀ ਥਾਂ ਬਣਾ ਦੂਗੀ ਵੀ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹ ਬੱਚਿਆਂ ਨੂੰ ਸਾਡਾ ਸੰਘਰਸ਼ ਦਿਖੂਗਾ ਵੀ ਇਹ ਚੀਜ਼ ਇਹਨਾਂ ਨੇ ਕਰਤੀ, ਤੇ ਉਹ ਜਦੋਂ ਨਾਮ ਪੜੂਗੇ ਤਾਂ ਪੁੱਛਣਗੇ ਤਾਂ ਸਹੀ ਵੀ ਗੁਰੂ ਸਾਹਿਬ ਕੌਣ ਸੀਗੇ, ਪਾਪਾ ਗੁਰੂ ਸਾਹਿਬ ਕੌਣ ਸੀ, ਮੰਮੀ ਗੁਰੂ ਸਾਹਿਬ ਕੌਣ ਸੀ।
ਮੰਨਦੇ ਹੋ ਵੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਸਾਨੂੰ ਅਬਦਾਲੀਆਂ ਦਾ ਇਤਿਹਾਸ ਪੜ੍ਹਾਇਆ ਜਾਂਦਾ, ਅਕਬਰ ਬਾਰੇ ਦੱਸਿਆ ਜਾਂਦਾ, ਮੁਗਲਾਂ ਬਾਰੇ ਦੱਸਿਆ ਜਾਂਦਾ, ਸਿੱਖਾਂ ਦਾ ਇਤਿਹਾਸ ਵੀ ਜਿਹੜਾ ਸਾਨੂੰ ਸ਼ੁਰੂ ਤੋਂ ਲੈ ਕੇ ਪੜ੍ਹਾਇਆ ਜਾਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਇਤਿਹਾਸ ਤੋਂ ਜਾਣੂ ਹੋਣ।
ਇਹ ਪੜ੍ਹਨਾ ਜ਼ਰੂਰੀ ਹੈ। ਮੱਖਣ ਸਿੰਘ ਲੁਬਾਣਾ ਜੀ ਸੀਗੇ ਜਿਹੜੇ ਵਪਾਰੀ ਸੀਗੇ, ਉਹਨਾਂ ਦਾ ਇਤਿਹਾਸ ਬਤਾਉਣਾ ਜ਼ਰੂਰੀ ਹੈ ਵੀ ਨੌਵੇਂ ਪੰਥ ਦਾ ਜਿਹੜਾ ਸਥਾਪਨਾ ਸੀਗੀ ਉਹ ਕਿਵੇਂ ਹੋਈ ਸੀ। ਪੰਜ ਸੌ ਅਸ਼ਰਫੀਆਂ ਦੀ ਉਹਨਾਂ ਨੇ ਦਸ਼ਵੰਤ ਸੋਚਿਆ ਸੀ, ਦੋ ਦੋ ਰੱਖੀਆਂ ਸੀ, ਬਾਈ ਨਕਲੀ ਉੱਥੇ ਆ ਕੇ ਬਹਿ ਗਏ ਸੀ ਬਹਿਰੂਪੀਏ। ਇਹ ਸਾਰੀ ਗੱਲਾਂ ਜ਼ਰੂਰੀਆਂ ਨੇ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਕਹਿੰਦੇ ਨੇ ਧਰਮ ਸਾਰਿਆਂ ਦਾ ਇੱਕੋ ਹੀ ਹੁੰਦਾ, ਸਿਰਫ ਤੇ ਸਿਰਫ ਇਨਸਾਨੀਅਤ। ਪਰ ਸੋਸ਼ਲ ਮੀਡੀਆ ਦੇ ਵਿੱਚ ਜੇਕਰ ਦੇਖਿਆ ਜਾਵੇ, ਅੱਜ ਦੇ ਇਸ ਦੌਰ ਦੇ ਵਿੱਚ Hindu ਅਤੇ ਸਿੱਖਾਂ ਦੇ ਵਿਚਕਾਰ ਪਾੜ ਪਾਉਣ ਦਾ ਕੰਮ ਜਿਹੜਾ ਆ ਵੱਡੇ ਪੱਧਰ ਤੇ ਕੀਤਾ ਜਾ ਰਿਹਾ। ਬਹੁਤ ਸਾਰੇ ਲੋਕ ਨੇ ਜੋ ਚਾਹੁੰਦੇ ਨੇ ਕਿ Hindu ਅਤੇ Sikh ਜਿਹੜੇ ਨੇ ਇਕੱਠੇ ਨਾ ਹੋਣ, ਪਰ Advocate ਕੇਤਨ ਸ਼ਰਮਾ ਤੇ ਪਰਮਿੰਦਰ ਭੱਟੀ ਉਹਨਾਂ ਦੇ ਵੱਲੋਂ ਇੱਕ ਅਲੱਗ ਹੀ ਮੋਰਚਾ ਖੋਲ੍ਹਿਆ ਗਿਆ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਲੈ ਕੇ ਇਹਨਾਂ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਸ਼੍ਰੀ ਦਰਬਾਰ ਸਾਹਿਬ ਤੋਂ ਲੈ ਕੇ ਚਾਂਦਨੀ ਚੌਕ ਤੱਕ ਇਹਨਾਂ ਦੇ ਵੱਲੋਂ Nagar Kirtan ਜਿਹੜਾ ਉਹ ਸਜਾਇਆ ਜਾ ਰਿਹਾ। ਸੋ ਬਿਲਕੁਲ ਇਸ ਸਮੇਂ ਸਾਡੇ ਨਾਲ ਜਿਸ ਤਰ੍ਹਾਂ ਬਾਬਾ ਕੁਲਵਿੰਦਰ ਸਿੰਘ ਜੀ, Advocate ਕੇਤਨ ਸ਼ਰਮਾ ਹੋ ਗਏ ਤੇ ਪਰਮਿੰਦਰ ਭੱਟੀ ਜੀ ਸਾਡੇ ਨਾਲ, ਆਪਾਂ ਗੱਲਬਾਤ ਕਰਾਂਗੇ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜੀ, ਇਸ ਨੇਕ ਉਪਰਾਲੇ ਬਾਰੇ ਕੀ ਕਹਿਣਾ ਚਾਹੋਗੇ? ਜਦੋਂ ਪਹਿਲੀ ਵਾਰ ਕੇਤਨ ਸ਼ਰਮਾ ਜੀ ਹੋ ਗਏ ਤੇ ਪਰਮਿੰਦਰ ਭੱਟੀ ਜੀ ਤੁਹਾਡੇ ਕੋਲ ਆਏ ਸੀਗੇ, ਮਨ ਦੇ ਵਿੱਚ ਖੁਸ਼ੀ ਹੈਗੀ ਸੀ? ਕਿਉਂਕਿ ਕਿਤੇ ਨਾ ਕਿਤੇ ਲੰਮੇ ਅਰਸੇ ਤੋਂ ਬਾਅਦ ਇੱਕ ਨਵਾਂ ਉਪਰਾਲਾ ਹੋਣ ਜਾ ਰਿਹਾ, Hindu Sikh ਜਿਹੜੀ ਸਾਂਝ ਹੈ ਉਹਦਾ ਪ੍ਰਤੀਕ ਬਣ ਸਕਦੀ ਹੈ ਇਹ ਜੋ Nagar Kirtan ਸਜਾਇਆ ਜਾ ਰਿਹਾ।
ਦੇਖੋ, ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਧੰਨ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਆ ਰਹੀ ਆ, ਕਿਉਂਕਿ ਉਹ ਹਰ ਸਾਲ ਆਪਾਂ ਇਹ ਤੇ ਮਨਾਉਂਦੇ ਹਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸ਼ਹੀਦੀ ਦਿਨ।
ਹੂੰ ਹੂੰ
ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾ ਰਹੇ ਬੜੀ ਚੜ੍ਹਦੀ ਕਲਾ ਦੇ ਵਿੱਚ, ਜਿਵੇਂ ਐਸ ਜੀ PC ਤੋਂ ਵੀ ਐਲਾਨ ਕੀਤਾ ਗਿਆ, ਅਕਾਲ ਤਖਤ ਸਾਹਿਬ ਤੋਂ Nihang Singh ਜਥੇਬੰਦੀਆਂ ਵੱਲੋਂ, ਉਸੇ ਤਰ੍ਹਾਂ ਹੀ ਭੱਟੀ ਸਾਹਿਬ, ਪਰਵਿੰਦਰ ਭੱਟੀ ਜੀ, ਕੇਤਨ ਸ਼ਰਮਾ ਜੀ, ਇਹਨਾਂ ਦੀ ਟੀਮ ਸਾਰੀ ਪਹੁੰਚੀ ਉੱਥੇ। ਬੰਦੀ ਸਿੰਘਾਂ ਦਾ ਮੋਰਚਾ ਜਿਹੜਾ ਚੱਲਦਾ ਮੋਹਾਲੀ, ਉੱਥੇ ਇਹਨਾਂ ਨੇ ਗੁਰਮਤਾ ਕੀਤਾ ਵੀ ਅਸੀਂ ਵੀ ਸਾਰੇ ਵੈਰ ਵਿਰੋਧ ਖਤਮ ਕਰਕੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਵੀ ਅਸੀਂ ਬੜੀ ਚੜ੍ਹਦੀ ਕਲਾ 'ਚ ਮਨਾਉਣਾ ਚਾਹੁੰਦੇ ਹਾਂ।
ਹੂੰ
ਫਿਰ ਅਸੀਂ ਇਹਨਾਂ ਨੇ ਗੁਰਮਤਾ ਕੀਤਾ ਵੀ ਬੜੀ ਚੰਗੀ ਗੱਲ ਆ ਜੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ ਜਾਵੇ, ਏਕ ਪਿਤਾ ਏਕਸ ਕੇ ਹਮ ਬਾਰਕ। ਦੇਖੋ, ਸਾਰਾ ਕੁਰਬਾਨੀਆਂ ਦੇਖੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸਨਾਤਨ ਧਰਮ ਲਈ, ਤੇ ਜਿਹੜਾ ਤਿਲਕ ਜੰਜੂ ਟਿੱਕਾ ਬਚਿਆ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਆ। ਉਸੇ ਆਧਾਰ ਤੇ ਫਿਰ ਇਹਨਾਂ ਨੇ ਅਕਾਲ ਤਖਤ ਸਾਹਿਬ ਤੇ ਮੀਟਿੰਗ ਕੀਤੀ ਕੱਲ੍ਹ ਜਾ ਕੇ। ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਇਸ ਟਾਈਮ ਮੌਜੂਦਾ ਜਥੇਦਾਰ ਉੱਥੇ, ਉਹਨਾਂ ਨੇ ਬੜਾ ਚੜ੍ਹਦੀ ਕਲਾ 'ਚ ਮੰਗ ਪੱਤਰ ਇਹਨਾਂ ਦਿੱਤਾ, ਸਮਰਥਨ ਕੀਤਾ, ਤੇ ਉੱਥੇ ਆਪਣੇ ਵਿਜੇ ਸਿੰਘ ਸਕੱਤਰ ਜੀ ਧਰਮ ਪ੍ਰਚਾਰ ਕਮੇਟੀ ਦੇ, ਸਾਰਿਆਂ ਨੇ ਵੀ ਵਿਸ਼ਵਾਸ ਦਿੱਤਾ ਵੀ ਜੇ ਤੁਸੀਂ ਏਡਾ ਵੱਡਾ ਉਪਰਾਲਾ ਕਰ ਰਹੇ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਕਿ ਸ਼ਤਾਬਦੀ ਮਨਾ ਰਹੇ ਆ, ਤੇ ਸਾਰੇ ਤਕੜੇ ਹੋ ਕੇ ਆਪਾਂ ਸੰਯੋਗ ਕਰੀਏ। ਜਿੱਥੇ ਅਕਾਲ ਤਖਤ ਸਾਹਿਬ ਨੇ ਹੰਗਾਰਾ ਦਿੱਤਾ, ਅਸੀਂ ਵੀ ਸਾਰੇ ਇਹਨਾਂ ਦੇ ਨਾਲ ਏ ਵੀ ਇਹ ਨਿਸ਼ਾਨ ਸਾਹਿਬਾਂ ਦੀ ਅਗਵਾਈ ਦੇ ਹੇਠ, ਪੰਜ ਪਿਆਰੇ ਦੀ ਅਗਵਾਈ ਦੇ ਹੇਠ, ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਦੇ ਹੇਠ ਬੜੀ ਚੜ੍ਹਦੀ ਕਲਾ ਦੇ ਵਿੱਚ ਇਹ ਸਮਾਗਮ ਮਨਾਇਆ ਜਾਏਗਾ।
ਸੋ ਪਰਮਿੰਦਰ ਭੱਟੀ ਸਾਡੇ ਨਾਲ ਨੇ। ਭੱਟੀ ਸਾਹਿਬ, ਮਨ ਦੇ ਵਿੱਚ ਕੀ ਸੀਗਾ ਵੀ Hindu ਅਤੇ ਸਿੱਖਾਂ ਨੂੰ ਇੱਕ ਕਰਨਾ? ਕਿਉਂਕਿ ਜੇਕਰ ਸੋਸ਼ਲ ਮੀਡੀਆ ਦੇਖਿਆ ਜਾਵੇ ਬਹੁਤ ਅਲੱਗ ਹੈ, ਉੱਥੇ ਤੁਸੀਂ ਦੇਖ ਕੇ ਜਰ ਨਹੀਂ ਸਕਦੇ ਜਿਸ ਤਰੀਕੇ ਦੇ ਨਾਲ ਪਾੜ ਪਾਇਆ ਹੋਇਆ, ਜਿਹੜੇ ਧਰਮ ਦੇ ਠੇਕੇਦਾਰ ਨੇ ਸਿਰਫ ਤੇ ਸਿਰਫ ਨਫ਼ਰਤ ਫੈਲਾਉਣ ਦਾ ਕੰਮ ਕਰ ਰਹੇ ਨੇ। ਤੁਹਾਡੇ ਦਿਮਾਗ ਦੇ ਵਿੱਚ ਕਦੋਂ ਉਪਜਾਈ ਕਿ ਨੇਕ ਉਪਰਾਲਾ ਜਿਹੜਾ ਕਰਨਾ ਚਾਹੀਦਾ?
ਪੰਜ ਸਾਲ ਪਹਿਲਾਂ ਜਦੋਂ ਮੈਂ ਗੁਰੂ ਸਾਹਿਬ ਜੀ ਬਾਰੇ ਪੜ੍ਹਿਆ, ਪੜ੍ਹਦੇ ਤਾਂ ਸੀ, ਸਾਨੂੰ ਬਚਪਨ 'ਚ ਪੜ੍ਹਾਇਆ ਗਿਆ, ਕਾਫੀ ਕੁਝ ਪੜ੍ਹਾਇਆ ਗਿਆ, ਪਰ ਜਦੋਂ ਮੈਂ ਗਹਿਰਾਈ ਦੇ ਨਾਲ ਪੜ੍ਹਿਆ, ਮੈਂ ਉਹ ਚੀਜ਼ ਸਮਝੀ ਕਿ ਕਿਵੇਂ ਕਸ਼ਮੀਰ ਤੋਂ ਚੱਲ ਕੇ ਕਿਰਪਾ ਰਾਮ ਆਇਆ ਤੇ ਉਹਨੇ ਆ ਕੇ ਮਦਦ ਮੰਗੀ ਕਿ ਬਈ ਸਾਡੇ ਤਿਲਕ ਨੂੰ, ਜੰਜੇਊ ਨੂੰ ਤੋਂ ਤੇ ਸ਼ਿਖਾ ਨੂੰ, ਸਾਡੇ ਇਹ ਕਹਿ ਰਹੇ ਹੈ ਕਿ ਤੁਹਾਨੂੰ ਅਸੀਂ ਇਹ ਨਹੀਂ ਰੱਖਣ ਦੇਣਾ, ਇਹ ਤੁਹਾਡੇ ਅਸੀਂ ਧਰਮ ਨੂੰ ਰਹਿਣ ਨਹੀਂ ਦੇਣਾ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਗੁਹਾਰ ਲਾਈ ਗੁਰੂ ਸਾਹਿਬ ਦੇ ਕੋਲ ਆ ਕੇ, ਤੇ ਗੁਰੂ ਸਾਹਿਬ ਨੇ ਉਸ ਵਕਤ ਇਹ ਨਹੀਂ ਸੋਚਿਆ ਕਿ ਇਹ ਕੌਣ ਹੈ, ਕੀ ਹੈ, ਮੇਰਾ ਕੀ ਫਾਇਦਾ, ਮੇਰਾ ਕੀ ਨੁਕਸਾਨ। ਗੁਰੂ ਸਾਹਿਬ ਨੇ ਧਰਮ ਦੀ ਰੱਖਿਆ ਦੇ ਲਈ ਉਸ ਟਾਈਮ ਸਿੱਧੇ ਚਾਲੇ ਪਾ ਦਿੱਤੇ ਆਪਣੇ ਸਿੰਘਾਂ ਦੇ ਨਾਲ, ਜਿਹੜੇ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ ਨਾਲ ਚੱਲ ਪਏ। ਤੇ ਉਦੋਂ ਉਸ ਤੋਂ ਬਾਅਦ ਜੋ ਤੁਸੀਂ ਦੇਖਿਆ ਹੈ ਤੁਸੀਂ ਕਿ ਉਹਨਾਂ ਨੇ ਉਹ ਐਗਜ਼ਾਮਪਲ ਸੈੱਟ ਕਰ ਦਿੱਤੀ, ਜੋ ਵਿਸ਼ਵ ਦੇ ਵਿੱਚ ਉਸ ਤੋਂ ਵੱਡੀ ਐਗਜ਼ਾਮਪਲ ਕੋਈ ਹੋਰ ਹੋ ਹੀ ਨਹੀਂ ਸਕਦੀ। ਜੋ ਤਿਆਗ ਦੀ, ਜੋ ਸ਼ਹਾਦਤ ਦੀ ਐਗਜ਼ਾਮਪਲ ਉਹਨਾਂ ਨੇ ਸੈੱਟ ਕੀਤੀ ਹੈ। ਤੇ ਮੈਂ ਸਾਡਾ ਇੱਕ ਸੱਚੇ ਸਨਾਤਨੀ, ਇੱਕ ਸੱਚੇ Hindu ਹੋਣ ਦੇ ਨਾਤੇ ਸੀਸ ਝੁਕਦਾ ਸ਼ਹਾਦਤ ਨੂੰ। ਅਸੀਂ ਆਮ ਲੋਕਾਂ ਨੂੰ, ਆਮ ਸਨਾਤਨੀਆਂ ਨੂੰ, ਆਮ ਹਿੰਦੂਆਂ ਨੂੰ, ਦੇਸ਼ ਦੇ ਵਿੱਚ ਏਕਾ ਚਾਹਣ ਵਾਲੇ ਆਪਦੇ ਭਾਈਚਾਰੇ ਨੂੰ, ਆਪਦੇ ਹਿੰਦੂਆਂ ਨੂੰ ਹੱਥ ਜੋੜ ਕੇ, ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ ਕਿ ਇਸ ਯਾਤਰਾ ਦਾ ਵੱਧ ਤੋਂ ਵੱਧ ਸਵਾਗਤ ਕਰੋ, ਵੱਧ ਤੋਂ ਵੱਧ ਏਕੇ ਦਾ ਮੈਸੇਜ ਦਿਓ।
ਨਹੀਂ, ਜਿਸ ਤਰੀਕੇ ਦੇ ਨਾਲ ਤੁਸੀਂ ਉਪਰਾਲਾ ਕਰ ਰਹੇ ਹੋ, ਲੰਮੇ ਅਰਸੇ ਤੋਂ ਬਾਅਦ ਇਹ ਕਿਤੇ ਨਾ ਕਿਤੇ ਉਪਰਾਲਾ ਹੋਇਆ, ਇਸ ਬਾਰੇ ਸੰਗਤਾਂ ਨੂੰ ਹੁਣ ਕੀ ਕਹਿਣਾ ਚਾਹੋਗੇ?
ਸੰਗਤਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਇਹ ਬਹੁਤ ਪਹਿਲਾਂ ਹੋ ਜਾਣਾ ਚਾਹੀਦਾ ਸੀ। ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇਹ ਸ਼ੁਕਰਾਨੇ ਵਜੋਂ ਇੱਕ ਯਾਤਰਾ ਬਹੁਤ ਪਹਿਲੇ ਕੱਢ ਲੈਣੀ ਚਾਹੀਦੀ ਸੀ, ਪਰ ਕੋਈ ਗੱਲ ਨਹੀਂ, ਪਤਾ ਨਹੀਂ ਉਹ ਅਕਾਲ ਪੁਰਖ ਨੇ ਸਾਡੇ ਦੋਨਾਂ ਭਰਾਵਾਂ ਦੇ ਉਹ ਗੁਰਮਤ ਸਾਡੇ ਇੱਥੇ ਦਿਮਾਗ ਦੇ ਵਿੱਚ ਉਹਨਾਂ ਨੇ ਉਹ ਪਾਣਾ ਸੀ ਤੇ ਅਸੀਂ ਇਹ ਕੰਮ ਅਸੀਂ ਇਹ ਸ਼ੁਰੂ ਕਰਨਾ ਸੀ। ਤੇ ਬਾਬਾ ਜੀ ਦਾ ਆਸ਼ੀਰਵਾਦ ਮਿਲਿਆ, ਬਾਬਾ ਕੁਲਵਿੰਦਰ ਸਿੰਘ ਜੀ ਦਾ, ਸਕੱਤਰ ਸਾਹਿਬ ਵਿਜੇ ਜੀ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸਾਨੂੰ ਇੱਕ ਇਹਦਾ ਹੁੰਗਾਰਾ ਦਿੱਤਾ ਕਿ ਤੁਸੀਂ ਕਰੋ, ਤੇ ਉਸ ਤੋਂ ਬਾਅਦ ਬਾਬਾ ਕੁਲਦੀਪ ਸਿੰਘ ਗੜਗੱਜ ਜੀ ਦਾ, ਤੇ ਅਸੀਂ ਬਹੁਤ ਸ਼ੁਕਰ ਅਸੀਂ ਬਹੁਤ ਸ਼ੁਕਰਗੁਜ਼ਾਰ ਹਾਂ।
ਸੋ ਬਿਲਕੁਲ ਕੇਤਨ ਸ਼ਰਮਾ ਜੀ ਸਾਡੇ ਨਾਲ ਨੇ। ਕੇਤਨ ਜੀ, ਪਹਿਲਾਂ ਤਾਂ ਬਹੁਤ ਵਧਾਈ ਦੇ ਪਾਤਰ ਹੋ, ਤੁਸੀਂ ਇੱਕ ਨੇਕ ਉਪਰਾਲਾ ਕਰਨ ਜਾ ਰਹੇ ਹੋ। ਇਸ ਦੇ ਨਾਲ ਹੀ ਤੁਹਾਡੀਆਂ ਕੁਝ ਮੰਗਾਂ ਵੀ ਨੇ, ਜਿਸ ਤਰੀਕੇ ਨਾਲ Nagar Kirtan ਦੇ ਵਿੱਚ ਕੀ ਮੰਗਾਂ ਨੇ ਤੁਹਾਡੀਆਂ?
ਦੇਖੋ, ਸਾਡੀ ਗਿਆਰਾਂ ਮੰਗਾਂ, that is very clear, ਉਹ ਬਹੁਤ ਕਲੀਅਰ ਨੇ। ਪਹਿਲੀ ਅਸੀਂ ਸਾਡੀ ਜਿਹੜੀ ਮੰਗ ਹੈ ਉਹ ਨੈਸ਼ਨਲ ਹਾਈਵੇ ਹੈ ਜਿਹੜਾ ਜਾਂ ਤੋਂ ਉਹ, ਤੇ ਉਸ ਤੋਂ ਬਾਅਦ ਜਿਹੜਾ ਭਾਰਤ ਮਾਲਾ ਜਿਹੜਾ ਪ੍ਰੋਜੈਕਟ ਇਹਨਾਂ ਦਾ ਬਣ ਰਿਹਾ, ਉਹਨੂੰ ਧਰਮ Hind Di Chadar, ਧਰਮ ਦੀ ਚਾਦਰ ਦੇ ਨਾਂ ਤੋਂ, ਸ਼੍ਰੀ Gurutegbahadur ji ਦੇ ਨਾਂ ਤੋਂ ਉਹਨੂੰ ਉਹਨੂੰ ਨਾਮ ਦਿੱਤਾ ਜਾਏ। ਦੂਜਾ ਸਭ ਤੋਂ ਸਾਡਾ ਜਿਹੜਾ ਹੈ ਚਾਂਦਨੀ ਚੌਕ ਸ਼੍ਰੀ ਸ਼ੀਸ਼ਗੰਜ ਸਾਹਿਬ ਤੋਂ ਇੱਕ ਕੋਰੀਡੋਰ ਬਣਾਇਆ ਜਾਏ, ਚਾਂਦਨੀ ਚੌਕ ਤੋਂ ਸ਼੍ਰੀ ਸ਼ੀਸ਼ਗੰਜ ਸਾਹਿਬ ਤੱਕ। ਕੋਰੀਡੋਰ ਦੇਖੋ ਬਣ ਰਹੇ ਨੇ, ਸਾਡੇ ਧਰਮ ਦੇ ਬਣ ਰਹੇ ਨੇ, ਮਥੁਰਾ ਬਣ ਰਿਹਾ, ਵਰਿੰਦਾਵਨ ਬਣ ਰਿਹਾ, ਠੀਕ ਹੈ, ਹੋਰ ਵੀ ਬਣ ਰਹੇ ਨੇ, ਤੇ ਪਿੱਛੇ ਹੋਰ ਵੀ ਕਿਤੇ ਬਣਿਆ ਸੀ, ਤਾਂ ਅਸੀਂ ਚਾਹੁੰਦੇ ਨੇ ਉੱਥੇ ਵੀ ਬਣੇ। ਉਸ ਤੋਂ ਬਾਅਦ ਇੱਕ ਟ੍ਰੇਨ, ਇੱਕ ਏਅਰਪੋਰਟ ਦਾ ਨਾਮ, ਇਹ ਛੋਟੀ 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 ਚੀਜ਼ਾਂ ਜਿਹੜੀ ਇਹ ਛੋਟੀ ਚੀਜ਼ ਤਾਂ ਲੋਕ ਅਸੀਂ ਸਰਕਾਰ ਦੇ ਲਈ ਬਹੁਤ ਛੋਟੀ ਗੱਲ ਆਏ, ਪਰ ਇਹ ਸਾਡੇ ਮਨ ਦੇ ਵਿੱਚ ਇੱਕ ਇਹੋ ਜਿਹੀ ਥਾਂ ਬਣਾ ਦੂਗੀ ਵੀ ਸਾਡੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹ ਬੱਚਿਆਂ ਨੂੰ ਸਾਡਾ ਸੰਘਰਸ਼ ਦਿਖੂਗਾ ਵੀ ਇਹ ਚੀਜ਼ ਇਹਨਾਂ ਨੇ ਕਰਤੀ, ਤੇ ਉਹ ਜਦੋਂ ਨਾਮ ਪੜੂਗੇ ਤਾਂ ਪੁੱਛਣਗੇ ਤਾਂ ਸਹੀ ਵੀ ਗੁਰੂ ਸਾਹਿਬ ਕੌਣ ਸੀਗੇ, ਪਾਪਾ ਗੁਰੂ ਸਾਹਿਬ ਕੌਣ ਸੀ, ਮੰਮੀ ਗੁਰੂ ਸਾਹਿਬ ਕੌਣ ਸੀ। ਤਾਂ ਉਹ ਇੱਕ ਜਾਗਰੂਕਤਾ ਅਸੀਂ ਜਾਗਰ ਜਾਗਰਿਤ ਕਰਨਾ ਸੀ ਸਮਾਜ ਨੂੰ, ਉਹ ਸਾਡਾ ਇੱਕ ਮੋਟਿਵ ਹੈ। ਤਾਂ ਗਿਆਰਾਂ ਮੰਗਾਂ ਅਸੀਂ ਤੁਹਾਨੂੰ ਦੇ ਦੇਣਗੇ, ਤੁਸੀਂ ਚਲਾ ਦਿਓ ਨਾਲ ਬਾਈ ਨਾਲ, ਬਹੁਤ ਲੰਬੀਆਂ ਨੇ।
ਸੋ ਬਿਲਕੁਲ ਕੇਤਨ ਜੀ, ਜਿਵੇਂ ਤੁਸੀਂ ਕਿਹਾ ਬੱਚਿਆਂ ਨੂੰ ਇਤਿਹਾਸ ਬਾਰੇ ਨਹੀਂ ਪਤਾ, ਅੱਜ ਕਿਤੇ ਨਾ ਕਿਤੇ ਇਸ ਦੌਰ ਦੇ ਵਿੱਚ ਜਿਹੜੇ Hindu ਸਮਾਜ ਦੇ ਵਿੱਚ ਬੱਚਾ ਪੈਦਾ ਹੁੰਦਾ, ਉਸ ਨੂੰ ਇਹ ਨਹੀਂ ਪਤਾ ਹੁੰਦਾ ਕਿ ਸਾਡੇ ਧਰਮ ਦੀ ਰੱਖਿਆ ਕਿਹਨੇ ਕੀਤੀ ਹੈ, ਸਾਨੂੰ ਬਚਾਇਆ ਕਿਸ ਨੇ ਸੀ, ਸਾਡੀਆਂ ਜੜ੍ਹਾਂ ਕਿੱਥੇ ਨੇ। ਸੋ ਮੰਗ ਤੁਹਾਡੀ ਇਹ ਵੀ ਹੈ ਵੀ ਗੁਰੂ ਸਾਹਿਬ ਦਾ ਸਿਲੇਬਸ ਜੋ ਹੈ ਬੱਚਿਆਂ ਨੂੰ ਪੜ੍ਹਾਇਆ ਜਾਵੇ, ਜਿਸ ਤੋਂ ਪਤਾ ਲੱਗ ਸਕੇ। ਮੰਨਦੇ ਹੋ ਵੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਸਾਨੂੰ ਅਬਦਾਲੀਆਂ ਦਾ ਇਤਿਹਾਸ ਪੜ੍ਹਾਇਆ ਜਾਂਦਾ, ਅਕਬਰ ਬਾਰੇ ਦੱਸਿਆ ਜਾਂਦਾ, ਮੁਗਲਾਂ ਬਾਰੇ ਦੱਸਿਆ ਜਾਂਦਾ, ਸਿੱਖਾਂ ਦਾ ਇਤਿਹਾਸ ਵੀ ਜਿਹੜਾ ਸਾਨੂੰ ਸ਼ੁਰੂ ਤੋਂ ਲੈ ਕੇ ਪੜ੍ਹਾਇਆ ਜਾਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਜਿਹੜੇ ਨੇ ਇਤਿਹਾਸ ਤੋਂ ਜਾਣੂ ਹੋਣ?
ਗੁਰੂ ਸਾਹਿਬ ਨੇ, ਸ਼੍ਰੀ Gurutegbahadur ji ਨੇ ਤੇਰਾਂ ਸਾਲ ਦੀ ਉਮਰ ਦੇ ਵਿੱਚ ਪੈਂਦੇ ਖਾਨ ਦੇ ਖਿਲਾਫ ਇੱਕ ਯੁੱਧ ਲੜਿਆ ਸੀ। ਉਹ ਕੀ ਜਾਣਨ ਦੀ ਲੋੜ ਨਹੀਂ ਹੈ ਬੱਚਿਆਂ ਨੂੰ? ਅੱਜ ਤੇਰਾਂ ਸਾਲ ਦਾ ਬੱਚਾ ਕੀ ਕਰ ਰਿਹਾ? ਮੈਂ ਪੁੱਛਣਾ ਚਾਹੁੰਦਾ ਉਹਨਾਂ ਦੇ ਮਾਪੇ ਤੋਂ ਕਿ ਅੱਜ ਤੇਰਾਂ ਸਾਲ ਦਾ ਬੱਚਾ ਕੀ ਕਰ ਰਿਹਾ? ਤੇਰਾਂ ਸਾਲ ਦੇ ਉਸ ਗੁਰੂ ਸਾਹਿਬ ਨੇ ਤਲਵਾਰ ਜਦੋਂ ਚਲਾਈ ਸੀ ਨਾ ਮੈਦਾਨ ਦੇ ਵਿੱਚ, ਤਾਂ ਪੈਂਦੇ ਖਾਨ ਭੱਜਿਆ ਸੀ ਪੁੱਠੇ ਪੈਰ। ਇਹ ਪੜ੍ਹਨਾ ਜ਼ਰੂਰੀ ਹੈ, ਇਹ ਪੜ੍ਹਨਾ ਜ਼ਰੂਰੀ ਹੈ। ਮੱਖਣ ਸਿੰਘ ਲੁਬਾਣਾ ਜੀ ਸੀਗੇ ਜਿਹੜੇ ਵਪਾਰੀ ਸੀਗੇ, ਉਹਨਾਂ ਦਾ ਇਤਿਹਾਸ ਬਤਾਉਣਾ ਜ਼ਰੂਰੀ ਹੈ ਵੀ ਨੌਵੇਂ ਪੰਥ ਦਾ ਜਿਹੜਾ ਸਥਾਪਨਾ ਸੀਗੀ ਉਹ ਕਿਵੇਂ ਹੋਈ ਸੀ। ਪੰਜ ਸੌ ਅਸ਼ਰਫੀਆਂ ਦੀ ਉਹਨਾਂ ਨੇ ਦਸ਼ਵੰਤ ਸੋਚਿਆ ਸੀ, ਦੋ ਦੋ ਰੱਖਿਆ ਸੀ, ਬਾਈ ਨਕਲੀ ਉੱਥੇ ਆ ਕੇ ਬਹਿ ਗਏ ਸੀ ਬਹਿਰੂਪੀਏ। ਇਹ ਸਾਰੀ ਗੱਲਾਂ ਜ਼ਰੂਰੀਆਂ ਨੇ। ਇਹ ਜਦੋਂ ਤੱਕ ਨਹੀਂ ਬਤਾਵਾਂਗੇ ਅਸੀਂ, ਉਸ ਤੋਂ ਬਾਅਦ ਜਦ ਕਸ਼ਮੀਰੀ ਪੰਡਤ ਆਏ, ਉਸ ਤੋਂ ਬਾਅਦ ਜਦ ਔਰੰਗਜ਼ੇਬ ਨੇ ਉਹਨਾਂ ਨੂੰ ਉਚਲੇ ਅਹੁਦਿਆਂ ਤੋਂ ਉਤਾਰਤਾ, ਜਨੇਊ ਉਹਨੇ ਤੋਂ ਉਤਰਵਾਤੇ, ਉਹਨਾਂ ਦੇ ਬਾਲ ਮੁੰਡਾਤੇ, ਸਭ ਕੁਝ ਕਰਾਤਾ, ਸ਼ਿਖਾਂ ਕਟਵਾਤੀ, ਤਿਲਕ ਲਾਉਣ ਤੋਂ ਮਨਾ ਕਰਤਾ, ਟੈਕਸ ਲਾਤਾ, ਧਰਮ ਟੈਕਸ ਲਾਤਾ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਆ ਕੇ ਪੈਰਾਂ 'ਚ ਉਹਨਾਂ ਨੇ ਉਹਨਾਂ ਦਾ ਸੰਰਕਸ਼ਣ ਮੰਗਿਆ, ਤਾਂ ਉਸ ਤੋਂ ਬਾਅਦ ਗੁਰੂ ਸਾਹਿਬ ਨੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਸੀ ਵੀ ਚਲੋ ਮੈਂ ਤੁਹਾਡੇ ਨਾਲ ਹਾਂ। ਤਾਂ ਇਹ ਕੀ ਇਹ ਸਾਨੂੰ ਪੜ੍ਹਨ ਦੀ ਲੋੜ ਹੈ ਬੱਚਿਆਂ ਨੂੰ ਸਾਡੀ, ਤੇ ਪ੍ਰਾਥਮਿਕਤਾ ਤੌਰ ਤੇ ਔਰੰਗਜ਼ੇਬ ਅਕਬਰ ਠੀਕ ਹੈ, ਅਸੀਂ ਨਹੀਂ ਕਹਿੰਦੇ ਨਾ ਪੜ੍ਹਾਓ, ਅਸੀਂ ਕਹਿੰਦੇ ਨੇ ਵੀ ਜੇ ਇਹਨਾਂ ਦਾ ਪਹਿਲਾ ਚੈਪਟਰ ਕਿਉਂ ਹੈ, ਇਹਨਾਂ ਦਾ ਚੈਪਟਰ ਪੰਜਵਾਂ ਕਰੋ ਤੇ ਗੁਰੂ ਸਾਹਿਬਾਨ ਦੇ ਸਾਰੇ ਚੈਪਟਰ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਦਸਵੀਂ ਪਾਤਸ਼ਾਹੀ ਤੱਕ ਸਾਰੇ ਲਾਈਨ ਵਾਈਜ਼ ਪਹਿਲੇ ਚੈਪਟਰ ਹੋਣੇ ਚਾਹੀਦੇ, ਉਹ ਵੀ ਪੰਜਾਬੀ ਦੇ ਵਿੱਚ।
ਤੁਹਾਨੂੰ ਤੁਹਾਨੂੰ ਲੱਗ ਰਿਹਾ ਵੀ ਕੁਝ ਲੋਕ ਹੋਣਗੇ ਤੁਹਾਡੇ ਇਸ ਨੇਕ ਉਪਰਾਲੇ ਤੇ ਇਤਰਾਜ਼ ਖੜਾ ਕਰਨਗੇ?
ਦੇਖੋ, ਮੈਂ ਮੂਰਖ ਕਹਾਂਗਾ ਜੀ, ਸਪਾਸ਼ ਸ਼ਬਦ, ਮੈਨੂੰ ਕੋਈ ਗੁਰੇਜ਼ ਨਹੀਂ ਹੈ ਇਸ ਸ਼ਬਦ ਕਹਿਣ 'ਚ। ਜੇ ਜਿਹੜੇ ਵੀ ਮੇਰੇ ਇਸ ਗੱਲ ਜਿਹੜੀ ਸਾਡੀ, ਕਿਉਂਕਿ ਅਸੀਂ ਕੋਈ ਗਲਤ ਗੱਲ ਨਹੀਂ ਕਰ ਰਹੇ, ਅਸੀਂ ਉਹ ਗੱਲ ਕਰ ਰਹੇ ਹਾਂ ਜਿਹੜੀ ਇਤਿਹਾਸ ਦੇ ਪੰਨਿਆਂ 'ਚ ਦਰਜ ਹੈ। ਅਸੀਂ ਕੋਈ ਨਵੀਂ ਗੱਲ ਤਾਂ ਕਰ ਹੀ ਨਹੀਂ ਰਹੇ, ਅਸੀਂ ਤਾਂ ਸਿਰਫ ਇੱਕ ਯਾਦ ਕਰਾ ਰਹੇ ਨੇ ਉਹਨਾਂ ਨੂੰ ਇਤਿਹਾਸ, ਜਿਹੜੇ ਭੁੱਲੀ ਬੈਠੇ ਨੇ, ਜਿਹੜੇ ਦਿਮਾਗ 'ਚ ਮਿੱਟੀ ਪਾ ਕੇ ਬੈਠੇ ਨੇ, ਜਿਹੜੇ ਇਸ ਨੌ ਮਾਸ ਦੇ ਰਿਸ਼ਤੇ ਨੂੰ ਖਰਾਬ ਕਰਨਾ ਚਾਹੁੰਦੇ ਨੇ, ਉਹਨਾਂ ਨੂੰ ਯਾਦ ਕਰਾਣੇ ਨੇ ਵੀ ਨਾ ਇੱਦਾਂ ਦੀ ਕੋਈ ਹਰਕਤ ਕਰੋ, ਨਾ ਇੱਦਾਂ ਦੀ ਕੋਈ ਗਲਤ ਕਾਰੇ ਕਰੋ ਵੀ ਸਾਨੂੰ ਅੱਗੇ ਜਾ ਕੇ ਉਹ ਭੁਗਤਣੀ ਪੈਣ ਚੀਜ਼ਾਂ।
ਸੋ ਪਰਮਿੰਦਰ ਭੱਟੀ ਸਾਹਿਬ, ਜਿਹੜੇ ਲੋਕ ਧਰਮ ਦੇ ਠੇਕੇਦਾਰ ਬਣੀ ਬੈਠੇ ਨੇ, ਲੋਕਾਂ ਦੇ ਵਿੱਚ ਗਲਤ ਅਫਵਾਹਾਂ ਫੈਲਾਉਂਦੇ ਨੇ, ਇਸ ਉਪਰਾਲੇ ਦਾ ਵੀ ਵਿਰੋਧ ਕਰਨਗੇ ਕਿਤੇ ਨਾ ਕਿਤੇ, ਉਹਨਾਂ ਨੂੰ ਸਖਤ ਸੰਦੇਸ਼ ਕੀ ਦੇਣਾ ਚਾਹੋਗੇ?
ਸਮਾਜ ਦੇ ਦੋਨੋਂ ਪਾਸੇ ਕੁਝ ਲੋਕ ਐਸੇ ਬੈਠੇ ਨੇ ਜਿਹੜੇ ਕਿ ਦੋਨਾਂ ਧਰਮਾਂ ਨੂੰ ਆਹਮਣੇ ਸਾਹਮਣੇ ਹੀ ਦੇਖਣਾ ਚਾਹੁੰਦੇ ਨੇ, ਪਰ ਇਕੱਠੇ ਨਹੀਂ ਦੇਖਣਾ ਚਾਹੁੰਦੇ। ਉਹ ਲੋਕਾਂ ਦੇ ਮੂੰਹ ਦੇ ਉੱਤੇ ਇਹ ਯਾਤਰਾ ਇਹ ਚਪੇੜ ਹੋਏਗੀ, ਉਹ ਲੋਕ ਬੇਨਕਾਬ ਹੋ ਜਾਣਗੇ। ਜਿਹੜੇ ਲੋਕ ਇਸ ਯਾਤਰਾ ਨੂੰ ਟਰੋਲ ਕਰਨਗੇ, ਜਿਹੜੇ ਲੋਕ ਇਹਦੇ ਵਿੱਚ ਅੜੰਗੇ ਪਾਣਗੇ, ਉਹ ਲੋਕ ਬੇਨਕਾਬ ਹੋ ਜਾਣਗੇ। ਔਰ ਮੈਂ ਕਹਿੰਦਾ ਕਿ ਇਹ ਲੋਕ ਬੇਨਕਾਬ ਹੋਣੇ ਚਾਹੀਦੇ, ਕਿਉਂਕਿ ਅੰਦਰੋਂ ਤਾਂ Hindu Sikh ਇੱਕ ਹੈ, ਇਹ ਕੁਝ ਕੁ ਲੋਕਾਂ ਨੇ ਪਾੜ ਪਾਇਆ ਹੋਇਆ। ਇਹ ਲੋਕ ਸਮਾਜ ਦੇ ਵਿੱਚੋਂ ਬਾਹਰ ਨਿਕਲ ਕੇ ਆਣੇ ਬਹੁਤ ਜ਼ਰੂਰੀ ਹੈ।
ਸੋ ਬਿਲਕੁਲ ਸਿੰਘ ਸਾਹਿਬ, ਨਾਮ ਕੀ ਹੈ ਤੁਹਾਡਾ?
ਮਨਿੰਦਰ ਸਿੰਘ ਨਾਮ ਹੈ ਜੀ ਮੇਰਾ।
ਤੇ ਜਿਸ ਤਰੀਕੇ ਨਾਲ ਕੇਤਨ ਸ਼ਰਮਾ ਤੇ ਪਰਮਿੰਦਰ ਭੱਟੀ ਦੇ ਵੱਲੋਂ ਇਹ ਨੇਕ ਉਪਰਾਲਾ ਕੀਤਾ ਜਾ ਰਿਹਾ, ਕਿਵੇਂ ਵੇਖਦੇ ਹੋ ਇਸ ਨੇਕ ਉਪਰਾਲੇ?
ਵੇਖੋ ਜੀ, ਇਹ ਨੇਕ ਉਪਰਾਲਾ ਜਿਹੜਾ ਕਰ ਰਹੇ ਆ, ਜਿਹੜੇ ਗੁਰੂ ਹੁੰਦੇ ਨੇ ਸਭ ਦੇ ਸਾਂਝੇ ਹੁੰਦੇ ਆ, ਤੇ ਜਿਹੜਾ ਇਹ ਉਪਰਾਲਾ ਕਰਦੇ ਪਏ ਆ, ਇਸ ਉਪਰਾਲੇ ਦੇ ਵਿੱਚ ਇਹ ਜਦੋਂ ਸਾਡੇ ਕੋਲ ਪਹਿਲੇ ਦਿਨ ਆਏ ਸੀਗੇ ਤੇ ਅਸੀਂ ਪੂਰਾ ਆਸ਼ਵਾਸਨ ਦਿੱਤਾ ਸੀ ਕਿ ਅਸੀਂ ਤੁਹਾਡੇ ਨਾਲ ਪੂਰਾ ਸਾਥ ਦੇਵਾਂਗੇ, ਮਦਦ ਕਰਾਂਗੇ, ਕਿਉਂਕਿ ਅਸੀਂ ਸਾਂਝੀਵਾਲਤਾ ਦੀ ਜਦੋਂ ਗੱਲ ਕਰਨੀ ਹੈ, Hindu ਤੇ Sikh ਦੀ ਗੱਲ ਜਦੋਂ ਕਰਨੀ ਹੈ, ਕਿਉਂਕਿ Hindu ਤੇ Sikh ਨੂੰ ਹਮੇਸ਼ਾ ਪਾੜਨ ਦਾ ਕੰਮ ਕਰਿਆ ਗਿਆ ਕੁਛ ਕੁ ਠੇਕੇਦਾਰਾਂ ਵੱਲੋਂ। ਹਮੇਸ਼ਾ ਹੀ ਉਹਨਾਂ ਨੇ ਕੋਸ਼ਿਸ਼ ਕਰੀ ਹੈ ਕਿ ਇਹ ਇਕੱਠੇ ਨਾ ਹੋਣ, ਤੇ ਮੈਨੂੰ ਲੱਗਦਾ ਹੈ ਕਿ ਸ਼ਾਇਦ ਸੌ ਸਾਲਾਂ ਬਾਅਦ ਹੀ ਲਾ ਲਓ ਜਾਂ ਕਈ ਸੌ ਸਾਲ ਬਾਅਦ ਲਾ ਲਓ, ਇਕੱਠੇ ਹੋਣ ਦਾ ਕੰਮ ਅੱਜ ਕੇਤਨ ਸ਼ਰਮਾ ਤੇ ਪਰਵਿੰਦਰ ਭੱਟੀ ਜੀ ਵੱਲੋਂ, ਇਹਨਾਂ ਵੱਲੋਂ ਸ਼ੁਰੂਆਤ ਤੇ ਬਾਬਾ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਉਹਨਾਂ ਦੀ ਸਹਿਮਤੀ ਦੇ ਨਾਲ, ਤੇ ਮੈਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਜੀ, ਉਹਨਾਂ ਦੀ ਸਹਿਮਤੀ ਦੇ ਨਾਲ ਅਸੀਂ ਜਿਹੜਾ ਇੱਕ Nagar Kirtan ਲੈ ਕੇ ਉਹਦੇ ਵਿੱਚ ਸਾਡੀਆਂ ਮੰਗਾਂ ਲੈ ਕੇ ਅਸੀਂ ਦਿੱਲੀ ਮੱਥਾ ਟੇਕਾਂਗੇ। ਵਾਹਿਗੁਰੂ ਚੜ੍ਹਦੀ ਕਲਾ ਕਰੇਗਾ, ਗੁਰੂ ਤੇਗ ਬਹਾਦਰ ਪਾਤਸ਼ਾਹ ਆਪਣੀ ਕਿਰਪਾ ਰਹਿਮਤ ਬਣਾ ਕੇ ਰੱਖਣਗੇ। ਤੇ ਬਾਕੀ ਅਸੀਂ ਜਿਹੜੀ ਅਪੀਲ ਕਰਦੇ ਹਾਂ ਸਨਾਤਨ ਲੋਕਾਂ ਨੂੰ, Hindu ਲੋਕਾਂ ਨੂੰ ਵੀ, ਸਿੱਖਾਂ ਨੂੰ ਵੀ, ਕਿ ਆਪਣਾ ਕੋਈ ਵੀ, ਮੈਨੂੰ ਨਹੀਂ ਲੱਗਦਾ ਕੋਈ ਆਪਣੀ ਪਰਸਨਲ ਕੋਈ ਲੜਾਈ ਹੈ, ਇੱਕ ਇਹ ਜਿਹੜਾ ਆਪਣੀ ਬੇਮਤਲਬ ਦੀਆਂ ਰੰਜਿਸ਼ਾਂ ਪਾਈਆਂ ਹੋਈਆਂ ਇਹਨੂੰ ਖਤਮ ਕਰਕੇ ਆਪਾਂ ਇਕੱਠੇ ਹੋਈਏ, ਤੇ ਇਕੱਠੇ ਹੋਣ ਦੀ ਲੋੜ ਵੀ ਹੈ ਸਾਨੂੰ।
ਸੋ ਬਿਲਕੁਲ ਇਹ ਕੇਤਨ ਸ਼ਰਮਾ ਤੇ ਪਰਮਿੰਦਰ ਭੱਟੀ ਜੀ ਸੀਗੇ ਤੇ ਹੋਰ ਬਾਕੀ ਸਿੰਘ ਸਾਹਿਬਾਨ ਸੀ ਜਿਨ੍ਹਾਂ ਦੇ ਵੱਲੋਂ ਇਹ ਨੇਕ ਉਪਰਾਲਾ ਕੀਤਾ ਜਾ ਰਿਹਾ। Advocate ਕੇਤਨ ਸ਼ਰਮਾ ਤੇ ਪਰਮਿੰਦਰ ਭੱਟੀ ਉਹਨਾਂ ਦੇ ਵੱਲੋਂ ਇਸ ਉਪਰਾਲੇ ਦੀ ਸ਼ੁਰੂਆਤ ਕੀਤੀ ਗਈ ਹੈ ਕੀਤੀ ਗਈ ਹੈ ਤੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਸਾਲਵਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਇਆ ਜਾਏਗਾ, ਉਸ ਮੌਕੇ ਤੇ ਇਹਨਾਂ ਦੇ ਵੱਲੋਂ ਸ੍ਰੀ ਦਰਬਾਰ ਸਾਹਿਬ ਤੋਂ ਲੈ ਕੇ ਚਾਂਦਨੀ ਚੌਂਕ ਸ਼ੀਸ਼ਗੰਜ ਗੁਰਦੁਆਰਾ ਸਾਹਿਬ ਤੱਕ ਇੱਕ ਜਿਹੜਾ Nagar Kirtan ਉਹ ਸਜਾਇਆ ਜਾਏਗਾ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.